ਲਓ ਵੀ ਕਿਸਾਨ ਦੋਸਤੋ, ਅੱਜ ਦੋ ਹਜ਼ਾਰ ਪੱਚੀ ਦੀ ਪਹਿਲੀ ਆਫਰ ਲਾਤੀ ਆਪਾਂ ਤੇ ਛੇ ਸੱਤਾਂ ਮਹੀਨਿਆਂ ਦੀ ਗੱਭਣ ਆ ਇਹ ਵੈੜ, ਪਹਿਲੇ ਸੂਏ ਸੂਈ ਵੀ ਆ, ਦੂਜੇ ਸੂਏ ਨੂੰ ਸੱਤਾਂ ਛੇ ਸੱਤਾਂ ਮਹੀਨਿਆਂ ਦੀ ਗੱਭਣ ਆ, ਚਾਰ ਕਿਲੋ ਦੁੱਧ ਹੈ ਤੇ ਠੰਡੀ ਸੀਲ ਆ ਬਾਈ ਜੀ। ਸਿੰਗ ਜ਼ਰੂਰ ਹੈਗੇ ਆ ਤੇ ਕੋਈ ਐ ਨਹੀਂ ਕਿ ਮਾਰਦੀ ਨਹੀਂ ਕਿ, ਬਹੁਤ ਠੰਡੀ ਹੈ। ਤੇ ਇੱਕ ਥਣ ਜਵਾਂਦਰੂ ਇਹਦਾ ਬਣਦਾ ਤਿਲ ਆ ਇਹ, ਆਹ ਦੇਖ ਸਕਦੇ ਤੁਸੀਂ ਮੂਹਰਲਾ ਥਣ ਜਿਹੜਾ ਛੋਟਾ ਗਾ, ਇਹਦੇ ਵਿੱਚ ਦੁੱਧ ਨਹੀਂ ਆਇਆ ਹੈਗਾ, ਤਿੰਨ ਥਣ ਆ ਇਹਦੇ। ਤੇ ਦੁੱਧ ਆ ਜਿਹੜਾ ਇਹਨੇ ਸੱਜਰ ਨੇ ਪੰਦਰਾਂ ਸੋਲਾਂ ਕਿਲੋ ਦਿੱਤਾ ਗਾ ਤੇ ਹੁਣ ਚਾਰ ਕਿਲੋ ਦੁੱਧ ਆ ਇਸ ਟਾਈਮ। ਤੇ ਜਿਹੜੇ ਭਰਾ ਨੇ ਖਰੀਦਣੀ ਆ ਇਹ ਵੈੜ ਤੇ ਬਹੁਤ ਹੀ ਘੱਟ ਰੇਟ ਲਾਤਾ ਤੇ ਰੇਟ ਆਪਾਂ ਮੁੱਲ ਕਰਦੇ ਆ ਪੈਂਤੀ ਹਜ਼ਾਰ ਤੇ ਤੀਹ ਹਜ਼ਾਰ ਰੁਪਏ ਦੀ ਦੇਣੀ ਆ ਹਾਂ ਨਾ। ਤੇ ਮੋਬਾਈਲ ਨੰਬਰ ਪਚਾਨਵੇਂ ਨੌ ਸੌ ਬਾਈ ਚੁਹੱਤਰ ਛੇ ਚੁਰਾਨਵੇਂ, ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ। ਜਿਹੜੇ ਵੀ ਭਰਾ ਨੇ ਘਰੇ ਰੱਖਣ ਨੂੰ ਵੈੜ ਲੈਣੀ ਆ, ਬਹੁਤ ਹੀ ਵਧੀਆ ਵੈੜ ਆ, ਨਾਲ ਤਾਂ ਰੇਟ ਘੱਟ ਆ ਤੇ ਚੀਜ਼ ਆ ਪੂਰੀ ਵਧੀਆ, ਦੁੱਧ ਨੂੰ ਵੀ ਵਧੀਆ, ਫੈਂਟ ਵੀ ਬਹੁਤ ਵਧੀਆ ਆਉਂਦੀ ਆ, ਪੰਜ ਛੇ ਦੇ ਨੇੜੇ ਤੇੜੇ ਫੈਂਟ ਆਉਂਦੀ ਆ। ਤੇ ਆਹ ਦੇਖ ਲਓ, ਚੈੱਕ ਕਰ ਲਓ, ਤੁਹਾਡੇ ਸਾਹਮਣੇ ਵੈੜ ਆ, ਕੱਦ ਕਾਠ ਪੂਰਾ ਗਾ ਤੇ ਛੇ ਸੱਤਾਂ ਮਹੀਨੇ ਦੀ।